ਇੱਕ ਬੱਚਾ ਆਪਣੀ ਮਾਂ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਗਿਆ। ਉਹਦੀ ਮਾਂ ਘਰ ਦਾ ਰਾਸ਼ਨ ਵਗੈਰਾ ਲੈ ਰਹੀ ਸੀ ਤੇ ਬੱਚੇ ਦਾ ਧਿਆਨ ਟੌਫੀਆਂ ਦੇ ਜਾਰ ਵੱਲ ਸੀ, ਜਿਹੜਾ ਟੌਫੀਆਂ ਦਾ ਡੱਬਾ ਹੁੰਦਾ ਆ, ਉਹਦੇ ਵੱਲ ਧਿਆਨ ਸੀ। ਬਾਰ-ਬਾਰ ਵੇਖੀ ਜਾ ਰਿਹਾ, ਮਾਂ ਸਮਾਨ ਪੈਕ ਕਰਾ ਰਹੀ ਏ। ਜਿਹੜਾ ਉਹ ਦੁਕਾਨਦਾਰ ਅੰਕਲ ਹੈ ਨਾ, ਉਹਦਾ ਧਿਆਨ ਬੱਚੇ ਵੱਲ ਪਿਆ। ਉਹਨੇ ਕਿਹਾ, ਪੁੱਤਰ, ਲੈ ਲੈ ਟੌਫੀਆਂ। ਬੱਚਾ ਕੁਛ ਨਾ ਬੋਲਿਆ। ਉਹਨੇ ਫੇਰ ਕਿਹਾ, ਲੈ ਲੈ, ਕੋਈ ਗੱਲ ਨਹੀਂ, ਇਹ ਮੇਰੇ ਵੱਲੋਂ ਫ੍ਰੀ ਨੇ। ਬੱਚਾ ਕੁਛ ਨਾ ਬੋਲਿਆ। ਉਸ ਦੁਕਾਨਦਾਰ ਨੇ ਉਸ ਡੱਬੇ ਦਾ ਢੱਕਣ ਖੋਲ੍ਹ ਕੇ ਉਹਦੇ ਅੱਗੇ ਰੱਖ ਦਿੱਤਾ ਵੀ ਤੇਰਾ ਜਿੰਨਾ ਮਨ ਕਰਦਾ ਨਾ, ਓਨੀਆਂ ਟੌਫੀਆਂ ਕੱਢ ਲੈ, ਮੇਰੇ ਵੱਲੋਂ ਫ੍ਰੀ ਨੇ। ਉਸ ਬੱਚੇ ਨੇ ਤੇ ਹੱਥ ਪਿੱਛੇ ਬੰਨ੍ਹ ਲਏ, ਬੋਲਿਆ ਕੁਛ ਨਹੀਂ। ਦੁਕਾਨਦਾਰ ਨੇ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਫਿਰ ਦੁਕਾਨਦਾਰ ਨੇ ਕੀ ਕੀਤਾ ਵੀ ਆਪੇ ਡੱਬੇ 'ਚ ਹੱਥ ਪਾਇਆ ਤੇ ਟੌਫੀਆਂ ਕੱਢ ਕੇ ਬੱਚੇ ਵੱਲ ਨੂੰ ਵਧਾ ਦਿੱਤੀਆਂ। ਹੁਣ ਬੱਚੇ ਨੇ ਦੌੜ ਕੇ ਉਹ ਟੌਫੀਆਂ ਫੜ ਲਈਆਂ ਤੇ ਆਪਣੀ ਜੇਬਾਂ 'ਚ ਪਾ ਲਈਆਂ। ਮਾਂ ਨੇ ਸਮਾਨ ਪੈਕ ਕਰਾਇਆ ਤੇ ਦੁਕਾਨ ਤੋਂ ਚੱਲ ਪਈ। ਥੋੜ੍ਹੀ ਦੂਰ ਜਾ ਕੇ ਬੱਚੇ ਨੂੰ ਕਹਿੰਦੀ, ਮੈਂ ਤੇਰਾ ਬਿਹੇਵੀਅਰ ਵੇਖ ਕੇ ਬੜਾ ਹੈਰਾਨ ਹੋਈ ਹਾਂ ਕਿ ਤੂੰ ਅੱਜ ਕੀਤਾ ਕੀ? ਜਦੋਂ ਦੁਕਾਨਦਾਰ ਨੇ ਪੂਰਾ ਡੱਬਾ ਤੇਰੇ ਅੱਗੇ ਰੱਖਤਾ, ਤੂੰ ਇੱਕ ਟੌਫੀ ਨਾ ਲਈ। ਜਦੋਂ ਉਹਨੇ ਆਪ ਕੱਢ ਕੇ ਦਿੱਤੀਆਂ, ਤੂੰ ਝਟਪਟ ਫੜ ਕੇ ਤਾਂ ਆਪਣੀਆਂ ਜੇਬਾਂ 'ਚ ਪਾ ਲਈਆਂ। ਉਸ ਸੱਤ ਅੱਠ ਸਾਲ ਦੇ ਛੋਟੇ ਬੱਚੇ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਇਲਾਹੀ ਜਵਾਬ ਸੀ। ਕਹਿੰਦਾ, ਮਾਂ, ਮੇਰੇ ਨਿੱਕੇ ਨਿੱਕੇ ਹੱਥ ਆ, ਛੋਟੇ ਛੋਟੇ, ਮੈਂ ਜੇ ਉਸ ਡੱਬੇ ਦੇ ਵਿੱਚੋਂ ਟੌਫੀਆਂ ਕੱਢਦਾ, ਵੱਧ ਤੋਂ ਵੱਧ ਪੰਜ ਸੱਤ ਆ ਜਾਣੀਆਂ ਸੀ। ਉਸ ਅੰਕਲ ਦੇ ਹੱਥ ਕਿੱਡੇ ਵੱਡੇ ਸੀ, ਜਦੋਂ ਉਹਨਾਂ ਟੌਫੀਆਂ ਕੱਢੀਆਂ ਤੇ ਪੰਦਰਾਂ ਵੀਹ ਆ ਗਈਆਂ। ਇਹੋ ਹਿਸਾਬ ਸਾਡਾ ਆ। ਅਸੀਂ parmatma ਦੇ ਕੋਲ ਚਿਮਚਾ ਲੈ ਕੇ ਮੰਗਣ ਤੁਰ ਪਏ ਆ। ਸਾਨੂੰ ਘਰ ਚਾਹੀਦਾ, ਸਾਨੂੰ ਨੌਕਰੀ ਚਾਹੀਦੀ, ਸਾਨੂੰ ਪੈਸੇ ਚਾਹੀਦੇ ਆ, ਗੱਡੀ ਚਾਹੀਦੀ ਹੈ, ਜਦ ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਦੇ ਹੱਥ ਬਹੁਤ ਵੱਡੇ ਨੇ। ਉਹਨੂੰ ਦੇਣ ਦਿਓ। ਤੁਸੀਂ ਆਪਣਾ ਨਾਮ ਜਪੋ, ਭਗਤੀ ਕਰੋ, ਉਹਦੇ ਤੇ ਛੱਡ ਦਿਓ, ਉਹਨੂੰ ਦੇਣ ਦਿਓ। ਉਹਦੇ ਹੱਥ ਬਹੁਤ ਵਿਸ਼ਾਲ ਨੇ। ਜਦੋਂ ਤੁਸੀਂ ਮੰਗੋਗੇ, ਤੁਸੀਂ ਚਿਮਚਾ ਚਿਮਚਾ ਮੰਗੋਗੇ, ਜਦੋਂ ਦੇਗਾ ਉਹ ਭੰਡਾਰੇ ਹੀ ਭਰ ਦੇਗਾ।